ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਬੀਤੇ ਦਿਨੀ ਘੱਗਾ ਏਰੀਆ 'ਚ ਸੰਜੀਵ ਕੁਮਾਰ ਨਾਮ ਦੇ ਇੱਕ ਵੱਡੇ ਕਰਿਆਨਾ ਵਪਾਰੀ ਦੇ ਘਰੋਂ 28 ਲੱਖ ਰੁਪਈਆ ਕੈਸ਼ ਚੋਰੀ ਹੋਇਆ ਸੀ ਇਸ ਵਾਰਦਾਤ ਕਾਰਨ ਪੂਰੇ ਘੱਗੇਰੀਏ ਦੇ ਵਪਾਰੀ ਵਰਗ 'ਚ ਗਰੋਸ਼ ਪਾਇਆ ਜਾ ਰਿਹਾ ਸੀ ਇਮੀਡੀਏਟਲੀ ਅਸੀਂ ਟੀਮਾਂ ਬਣਾਈਆਂ ਐਸਪੀ ਡੀ ਯੁਗੇਸ਼ ਸ਼ਰਮਾ ਐਸਪੀ ਸਪੈਸ਼ਲ ਬ੍ਰਾਂਡ ਜਸਬੀਰ ਸਿੰਘ ਡੀਐਸਪੀ ਪਾਤਣਾ ਦਿਲਜੀਤ ਵੀਰ ਡੀਐਸਪੀ ਡੀ ਪਵਨਜੀਤ ਇੰਚਾਰ ਸੀਆਈਏ ਸਮਾਣਾ ਮਨਪ੍ਰੀਤ ਐਸਐਚਓ ਕਗਾ ਤੇ ਐਸਐਚਓ ਸ਼ੁਤਰਾਣਾ ਅਸੀਂ ਅਡਰ ਟੀਮਾਂ ਬਣਾ ਕੇ ਅਡਰ ਟੀਮਾਂ ਨੂੰ ਕੰਮ ਵੰਡਿਆ ਕੁਝ ਟੀਮਾਂ ਟੈਕਨੀਕਲ ਐਨਾਲਿਸਿਸ ਤੇ ਲੱਗੀਆਂ ਕੁਝ ਟੀਮਾਂ ਸੀਸੀਟੀਵੀ ਕੈਮਰੇਾਂ ਤੇ ਲੱਗੀਆਂ ਤੇ ਕੁਝ ਟੀਮਾਂ ਜਿਹੜੀਆਂ ਨੇ ਉਹਨਾਂ ਨੇ ਮੌਕੇ ਤੇ ਜਿਹੜੇ ਪੁਸ਼ਗਿਸ਼ ਕਰਨੀ ਸੀ ਉਹਦੇ 'ਚ ਲੱਗੀਆਂ ਬੜੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਆ ਜਦੋਂ ਅਸੀਂ ਇਸ ਵਾਰਦਾਤ ਨੂੰ ਕਰੈਕ ਕਰਦੇ ਹੋਏ 26 ਲੱਖ ਰੁਪਈਆ ਜਿਹੜਾ ਰਿਕਵਰ ਕਰ ਲਿਆ ਤੇ ਪੰਜ ਦੋਸ਼ੀ ਜਿਹੜੇ ਇਸ ਵਾਰਦਾਤ 'ਚ ਇਨਵੋਲਡ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਵਾਰਦਾਤ ਚ ਵਰਤਿਆ ਗਿਆ ਮੋਟਰਸਾਈਕਲ ਤੇ ਖਡਾਉਣਾ ਪਿਸਤੌਲ ਜਿਹਦੇ ਰਾਹੀਂ ਇਹਨਾਂ ਨੇ ਡਰਾ ਕੇ ਬੰਦਕ ਬਣਾ ਕੇ 28 ਲੱਖ ਰੁਪਏ ਦੀ ਲੁੱਟ ਕੀਤੀ ਸੀ ਉਹ ਵੀ ਬਰਾਮਦ ਹੋ ਗਿਆ ਇਸ ਲੁੱਟ ਦਾ ਮੇਨ ਮਾਸਟਰਮਾਈਂਡ ਉਸੇ ਬਾਣਿਆ ਪਰਿਵਾਰ ਦਾ ਜਿਹੜਾ ਇੱਕ ਪੁਰਾਣਾ ਲੰਗਰੀ ਸੇਵਾਦਾਰ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਸ ਪਰਿਵਾਰ 'ਚ ਸੇਵਾ ਕਰ ਰਿਹਾ ਸੀ ਉਹਨੂੰ ਪਤਾ ਸੀ ਕਿ ਵੱਡੀ ਕੁਆਂਟੀਟੀ 'ਚ ਕੈਸ਼ ਜਿਹੜਾ ਆ ਘਰੇ ਰੱਖਿਆ ਹੋਇਆ ਉਸ ਲਾਂਗਰੀ ਜੱਗੇ ਨੇ ਅੱਗੇ ਇੱਕ ਟੀਮ ਤਿਆਰ ਕੀਤੀ ਜਿਦੇ ਚ ਉਹਨੇ ਰਮੇਸ਼ ਬੰਟੀ ਅਮਰੀਕ ਵਗੈਰਾ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਤਿਆਰ ਕੀਤਾ ਤੇ ਬੜੀ ਸਫਾਈ ਨਾਲ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ 28 ਲੱਖ ਰੁਪਈਆ ਇੱਕ ਬੜੀ ਵੱਡੀ ਰਕਮ ਸੀ ਉਹਦੇ ਚੋਂ 26 ਲੱਖ ਰੁਪਈਆ ਅਸੀਂ ਰਿਕਵਰ ਕਰ ਲਿਆ ਤੇ 2 ਲੱਖ ਰੁਪਈਆ ਕੱਲਾ ਜਿਹੜਾ ਰਿਕਵਰੀ ਪੈਂਡਿੰਗ ਰਹਿੰਦੀ ਹੈ ਇਸ ਵਰਦਾਤ ਨੂੰ ਰਿਕਾਰਡ ਟਾਈਮ ਦੋ ਦਿਨਾਂ ਚ ਟਰੇਸ ਕਰਨ ਦੇ ਨਾਲ ਸਾਰੇ ਸ਼ਹਿਰ ਚ ਤੇ ਸਪੈਸ਼ਲੀ ਕਗਾ ਏਰੀਆ ਚ ਪਟਿਆਲਾ ਪੁਲਿਸ ਦੀ ਸਾਰੇ ਵਪਾਰੀ ਵਰਗ ਨੇ ਬੜੀ ਸ਼ਲਾਘਾ ਕੀਤੀ ਹੈ ਤੇ ਮੈਂ ਸਾਰੇ ਕ੍ਰਾਈਮਨਲਸ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਆ ਕਿ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਕ੍ਰਾਈਮ ਦੇ ਪਿੱਛੇ ਪਈ ਹੋਈ ਆ ਤੇ ਜੇਕਰ ਕ੍ਰਾਈਮਨਲ ਤੇ ਸ਼ਰਾਰਤੀ ਅੰਸਰ ਇਹ ਸੋਚਦੇ ਆ ਕਿ ਪਟਿਆਲੇ ਚ ਵਰਦਾਤ ਕਰਕੇ ਐਸਕੇਪ ਕਰ ਜਾਣਗੇ ਉਹ ਗੱਲ ਬਿਲਕੁਲ ਨਹੀਂ ਹੈਗੀ ਅਸੀਂ ਹਰੇਕ ਕ੍ਰਾਈਮ ਨੂੰ ਬੜੀ ਸੰਜੀਦਗੀ ਨਾਲ ਇਨਵੈਸਟੀਗੇਟ ਕਰਦੇ ਆ ਤੇ ਰਿਕਾਰਡ ਟਾਈਮ 'ਚ ਕ੍ਰੈਕ ਕਰਦੇ ਆ ਸਰ ਇੱਕੋ ਇੱਕੋ ਏਰੀਆ ਦੇ ਨੇ ਬੰਦੇ ਜਿਹੜੇ ਇਹ ਜਿੰਨੇ ਦੋਸ਼ੀ ਨੇ ਜੀ ਇਹ ਵੀ ਸਾਰੇ ਉਸੇ ਘੱਗੇ ਏਰੀਏ ਦੇ ਲੋਕਲ ਨੇ ਤੇ ਪੰਜ ਦੋਸ਼ੀ ਅਸੀਂ ਜਿਹੜੇ ਸਾਰੇ ਇਹਦੇ 'ਚ ਇਨਵੋਲਡ ਸੀਗੇ ਵਾਰਦਾਤ 'ਚ ਉਹਨਾਂ ਨੂੰ ਅਰੈਸਟ ਕਰ ਲਿਆ ਘੱਗੇ ਏਰੀਏ ਤੋਂ ਫੜੇ ਗਏ ਜਾਂ ਬਾਰੋਕ ਤੋਂ ਫੜੇ ਗਏ ਦੇਖੋ ਜੀ ਇਹ ਅੱਡੜ ਏਰੀਆਸ ਤੋਂ ਫੜੇ ਗਏ ਆ ਾਰੇ ਸਾਰੇ ਦੋਸ਼ੀ ਜਿਹੜੇ ਸਵਾਰਦਾਚ ਇਨਵੋਲ ਸੀਗੇ ਉਹ ਟੋਟਲ ਅਸੀਂ ਅਰੈਸਟ ਕਰ ਲਏ ਇਹਨਾਂ ਚੋਂ ਜਿਹੜਾ ਮੇਨ ਮਾਸਟਰਮਾਈਂਡ ਆ ਉਹ ਤੇ ਜਿਹੜਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਪਰਿਵਾਰ ਚ ਸੇਵਾਦਾਰ ਜੱਗਾ ਸੀਗਾ ਉਹ ਹੈਗਾ ਤੇ ਜਿਹੜਾ ਚੋਰੀ ਦੀ ਵਾਰਦਾਤ ਨੂੰ ਮੇਨ ਅੰਜਾਮ ਦੇਣ ਵਾਲਾ ਜਿਹੜਾ ਬੰਟੀ ਹੈਗਾ ਉਹ ਬੰਟੀ ਤੇ ਪੁਰਾਣੇ ਵੀ 19 ਮੁਕਦਮੇ ਦਰਜ ਨੇ ਚੋਰੀ ਦੇ ਮਤਲਬ ਉਹ ਬੜਾ ਸਰਗਰਮ ਤੇ ਪ੍ਰੋਫੈਸ਼ਨਲ ਚੋਰ ਹੈਗਾ ਤਾਂ ਹੀ ਉਹਨਾਂ ਨੇ ਇਨੀ ਵੱਡੀ ਵਾਰਦਾਤ ਨੂੰ 28 ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਸੀ ਸਰ ਇਹ ਕਿਸੇ ਮਰੀਜ਼ ਦੇ ਇਲਾਜ ਲਈ ਜਾਂਦੇ ਸੀ ਪੈਸੇ ਉਹਨਾਂ ਨੇ ਇਹ ਦੇਖੋ ਜੀ ਇਹ ਹੁਣ ਅਸੀਂ ਇਹਦੇ 'ਚ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਇਹਨਾਂ ਅਮਾਊਂਟ ਜਿਹੜਾ ਘਰੇ ਸੀਗਾ ਉਹ ਕਾਦੇ ਲਈ ਸੀਗਾ ਪਰ ਪਰਿਵਾਰ ਨੇ ਵੀ ਬੜੀ ਸ਼ਲਾਘਾ ਕੀਤੀ ਕਿ ਪੁਲਿਸ ਨੇ ਰਿਕਾਰਡ ਟਾਈਮ 'ਚ ਸਾਰਾ ਜਿਹੜਾ ਰਿਕਵਰੀ ਇਹਦੇ 'ਚ ਅੰਜਾਮ ਦਿੱਤਾ ਜੀ ਹੁਣ ਵੀ ਕੰਮ ਕਰਦਾ ਜੀ ਇਹ ਜੱਗਾ ਜਦੋਂ ਤੱਕ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਉਦੋਂ ਤੱਕ ਤੇ ਕੰਮ ਕਰ ਹੀ ਰਿਹਾ ਸੀ ਜੀ ਤੇ ਘਰ ਵਾਲਿਆਂ ਦੇ ਭਰੋਸੇ 'ਚ ਸੀਗਾ ਇਨੂੰ ਇਹਨੂੰ ਦੇਖੋ ਜੀ ਜਿਹੜਾ ਘਰ ਦਾ ਭੇਤੀ ਹੁੰਦਾ ਉਹਨੂੰ ਪਤਾ ਹੁੰਦਾ ਜਿਹੜਾ ਇੰਨੇ ਸਾਲਾਂ ਤੋਂ ਪਰਿਵਾਰ ਦੀ ਸੇਵਾ ਕਰ ਰਿਹਾ ਹੋਵੇ ਤੇ ਪਰਿਵਾਰ ਨੇ ਉਹਨੂੰ ਆਪਣਾ ਰਾਜਦਾਰ ਸਮਝਿਆ ਤੇ ਉਹਨੂੰ ਪਤਾ ਸੀ ਤੇ ਉਹ ਤਾਂ ਫਿਰ ਫਰਾਰ ਹੋ ਗਏ ਸੀ ਜਗਤ ਚੋਰੀ ਤੋਂ ਬਾਅਦ ਇਹ ਸਾਰੇ ਫਰਾਰ ਹੋ ਗਏ ਸੀ ਜੀ ਤੇ ਅਸੀਂ ਬਹੁਤ ਮਿਹਨਤ ਨਾਲ ਡਿਟੇਲ ਚ ਇਨਵੈਸਟੀਗੇਸ਼ਨ ਕਰਦੇ ਹੋਏ ਸਾਰੇ ਬੰਦੇ ਜਿਹੜੇ ਅਰੈਸਟ ਕਰ ਲਏ ਸਰ ਆਪਣੇ ਜਦੋਂ ਵੀ ਪਟਿਆਲੇ ਦੇ ਵਿੱਚ ਕੋਈ ਬਾਗਦਤ ਹੁੰਦੀ ਆ ਦਾ ਪੁਲਿਸ 파ਰਟੀ ਜਿਹੜੀ ਆ ਕੁਝ ਘੰਟਿਆਂ ਦੇ ਵਿੱਚ ਮਤਲਬ ਇਹ ਮੋਜੂ ਨੂੰ ਗ੍ਰਿਪਟ ਕਲ ਰਿਪੋਰਟ ਕਰ ਲੈਂਦੀ ਆ ਜੋ ਕਿ ਇੱਕ ਸੁਲਾਘਾਜੋ ਕਦਮ ਆ ਪਰ ਇਹਦੇ ਵਿੱਚ ਜੋ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ ਸ਼ਾਮਲ ਹੁੰਦੇ ਨੇ ਕੀ ਉਹਨਾਂ ਦੀ ਪ੍ਰੋਮੋਸ਼ਨ ਦੇ ਉੱਤੇ ਕੋਈ ਦੇਖੋ ਜੀ ਮਾਨਯੋਗ ਇਹਦੇ ਤੁਹਾਡਾ ਸਵਾਲ ਚੰਗਾ ਸਵਾਲ ਆ ਮਾਨਯੋਗ ਡੀਜੀਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਸਾਰੇ ਜ਼ਿਲ੍ਹਾ ਮੁਖੀਆਂ ਨੂੰ ਦਿੱਤੇ ਹੋਏ ਆ ਕਿ ਜਿਹੜੇ ਵੀ ਮੁਲਾਜ਼ਮ ਬੜੀ ਬਾਦਰੀ ਨਾਲ ਬੜੀ ਤੰਦਹੀ ਨਾਲ ਆਪਦੀ ਡਿਊਟੀ ਨਿਭਾ ਕੇ ਕ੍ਰਾਈਮ ਨੂੰ ਕਰੈਕ ਕਰਦੇ ਆ ਉਹਨਾਂ ਨੂੰ ਬਣਦਾ ਜਿਹੜਾ ਡੀਜੀਪੀ ਕਮੈਂਡੇਸ਼ਨ ਡਿਸਕ ਹੋ ਗਈ ਕੈਸ਼ ਰਿਵਾਰਡ ਹੋ ਗਏ ਆਊਟ ਆਫ ਟਰਨ ਪ੍ਰੋਮੋਸ਼ਨ ਹੋ ਗਈ ਉਹ ਸਾਰੀ ਅਸੀਂ ਪ੍ਰਪੋਜ਼ਲ ਬਣਾ ਕੇ ਭੇਜਦੇ ਹਾਂ ਤੇ ਉਹ ਜ਼ਰੂਰ ਉਹਨਾਂ ਨੂੰ ਰਿਵਾਰਡ ਜਿਹੜਾ ਮਿਲਦਾ ਥੈਂਕ ਯੂ